ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Manav Sewa Uttam Sewa, ਸਭ ਤੋਂ ਵੱਡੀ ਸੇਵਾ, ਜਿਸ ਵਿੱਚ ਬਜ਼ੁਰਗਾਂ ਦੀ, ਵੀਰਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਸਾਡੇ ਕੋਲੇ ਦਸ ਦੇ ਕਰੀਬ ਪਰਿਵਾਰ ਦੇ ਮੈਂਬਰ ਹੈਗੇ ਨੇ। ਅੱਜ ਸਾਨੂੰ ਇੱਕ ਵੀਰ ਆਏ ਸੀਗੇ ਜੋ ਕਿ ਖਾਕੀ ਰੰਗ ਦੀਆਂ ਕੋਟੀਆਂ ਤੇ ਖਾਕੀ ਰੰਗ ਦੀਆਂ ਜਰਾਬਾਂ ਤੇ ਦਸਤਾਨੇ ਵਗੈਰਾ ਦੇ ਕੇ ਗਏ ਸੀਗੇ। ਬੇਨਤੀ ਹੈ ਵੀ ਇਸ ਤਰ੍ਹਾਂ ਜੁੜਦੇ ਰਹੋ, ਸੇਵਾ ਸੰਭਾਲ ਦੇ ਵਿੱਚ ਸਾਡੇ ਦੇ ਨਾਲ ਜੁੜਦੇ ਰਹੋ, ਕਿਉਂਕਿ ਜੇ ਉਹ ਸੇਵਾ ਹਰ ਇੱਕ ਦੇ ਨਾਲ ਹੀ ਹੁੰਦੀ ਹੁੰਦੀ ਹੈ, ਇਕੱਲੇ ਕਿਸੇ ਦੇ ਕਰਨ ਯੋਗ ਨਹੀਂ ਹੁੰਦੀ। ਸਾਡਾ ਇੱਕ ਮਨ ਦਾ ਸੁਪਨਾ ਸੀਗਾ ਵੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹਾ ਕਾਰਜ ਕਰੀਏ ਜਿਸ ਵਿੱਚ ਕਿਸੇ ਵੀਰ ਬਜ਼ੁਰਗ ਦੀ ਜਾਂ ਕੋਈ ਵੀ ਅੱਗੇ ਪਿੱਛੇ ਸੇਵਾ ਸੰਭਾਲ ਵਾਲ ਕਰਨ ਵਾਲਾ ਨਹੀਂ ਹੈਗਾ, ਤਾਂ ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਵੇ, ਜੋ ਕਿ ਪ੍ਰਮਾਤਮਾ ਨੇ ਸੁਪਨਾ ਪੂਰਾ ਕੀਤਾ। ਤੇ ਸਾਡਾ ਵੀ ਮਨ ਵਿੱਚ ਹੈਗਾ ਵੀ ਇਕੱਲਾ ਸੁਪਨਾ ਸੁਪਨਾ ਹੀ ਨਾ ਰਹਿ ਜਾਵੇ, ਇਹਦੇ ਵਿੱਚ ਆਪਾਂ ਸੇਵਾ ਸੰਭਾਲ ਵੀ ਕਰਦੇ ਰਹੀਏ। ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਦਸ ਦੇ ਪਰਿਵਾਰ ਦੇ ਕਰੀਬ ਮੈਂਬਰ ਹੈਗੇ ਨੇ ਇੱਥੇ, ਜਿਨ੍ਹਾਂ ਦੀ ਸੇਵਾ ਸੰਭਾਲ ਚੱਲ ਰਹੀ ਆ। ਦੋ ਪਰਿਵਾਰ ਸਾਡੇ ਕੋਲ ਵੀਰ ਨੇ ਜੋ ਸੇਵਾ ਸੰਭਾਲ ਲਈ ਰੱਖੇ ਲਏ ਹੋਏ ਰੱਖੇ ਹੋਏ ਨੇ, ਹਰ ਵੇਲੇ ਡਿਊਟੀ ਦਿੰਦੇ ਨੇ ਤੇ ਅਸੀਂ ਆਪਦਾ ਫਰਜ਼ ਸਮਝਦੇ ਹੋਏ ਅਸੀਂ ਵੀ ਇੱਥੇ ਡਿਊਟੀ ਕਰਦੇ ਰਹਿੰਦੇ ਹਾਂ। ਤੇ ਵੀਰਾਂ ਨੂੰ ਬੇਨਤੀ ਹੈ ਵੀ ਆਇਆ ਕਰੋ, ਜ਼ਰੂਰ ਗੇੜਾ ਮਾਰਿਆ ਕਰੋ ਤਾਂ ਕਿ ਪਤਾ ਲੱਗਦਾ ਰਹਿੰਦਾ ਹੈ ਜੀ। ਤੇ ਜਿਸ ਤਰ੍ਹਾਂ ਸਾਨੂੰ ਵੀਰ ਕੋਟੀਆਂ ਵਗੈਰਾ ਦੀ ਜਾਂ ਜਰਾਬਾਂ ਦੀ ਜਾਂ ਦਸਤਾਨੇ ਦੀ ਸੇਵਾ ਦੇ ਕੇ ਨੇ, ਧੰਨਵਾਦ ਉਹਨਾਂ ਦਾ, ਵੀਰਾਂ ਦਾ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਵੀਰ, ਜਿਵੇਂ ਕੋਈ ਆਪਾਂ ਮਾਫੀ ਚਾਹੁੰਦਾ ਵੀ ਲਵਾਰਸ ਵੀ ਕਹਿ ਦਿੰਦੇ ਹਾਂ ਆਪਾਂ, ਜਿਹਦੇ ਅੱਗੇ ਪਿੱਛੇ ਸੇਵਾ ਸੰਭਾਲ ਕਰਨ ਵਾਲਾ ਨਹੀਂ ਹੁੰਦਾ, ਉਸ ਤਰ੍ਹਾਂ ਹੁੰਦਾ, ਜਾਂ ਕੋਈ ਬੱਚਾ ਵਾ ਜਾਂ ਕੋਈ ਬਜ਼ੁਰਗ ਆ ਜਿਨ੍ਹਾਂ ਦੀ ਸੇਵਾ ਸੰਭਾਲ ਕਰਨ ਵਾਲਾ ਅੱਗੇ ਪਿੱਛੇ ਕੋਈ ਨਹੀਂ, ਇਕੱਲਾ ਹੀ ਰਹਿੰਦਾ ਵਾ, ਜਾਂ ਕੋਈ ਦਿਮਾਗੀ ਸਹੀ ਨਹੀਂ ਹੈਗਾ, ਉਹ ਅੱਗੇ ਪਿੱਛੇ ਸੇਵਾ ਸੰਭਾਲ ਕਰਨ ਵਾਲਾ ਨਹੀਂ ਹੈਗਾ। ਜਿਵੇਂ ਸਾਡੇ ਕੋਲ ਬਜ਼ੁਰਗ ਨੇ, ਇੱਕ ਬਾਬਾ ਜੀ ਨੇ ਸਾਡੇ ਕੋਲ ਜਿਨ੍ਹਾਂ ਦੀ ਅੱਖਾਂ ਦੀ ਨਿਗਾਹ ਨਹੀਂ ਹੈਗੀ, ਜਾਂ ਸਾਡੇ ਕੋਲ ਬਾਪੂ ਜੀ ਨੇ ਜੋ ਤੁਰ ਫਿਰ ਨਹੀਂ ਸਕਦੇ ਸੀ, ਪਰਮਾਤਮਾ ਦੀ ਕਿਰਪਾ ਔਰ ਛੋਟੇ ਅਸੀਸਾਂ ਦੇ ਨਾਲ ਅੱਜ ਸ਼ਿਕੰਜੇ ਦੇ ਨਾਲ ਤੁਰਨ ਵੀ ਲੱਗ ਗਏ। ਤੇ ਆ ਭਾਰਤ ਵੀਰਾ ਜੋ ਕਿ ਲਵਾਰਸੀ ਫਿਰਦਾ ਸੀ ਸੜਕਾਂ 'ਤੇ, ਤੇ ਸਾਨੂੰ ਦੱਸਿਆ ਗਿਆ ਸੀ ਤੇ ਉਹਨੂੰ ਵੀਰ ਨੂੰ ਲਿਆਂਦਾ ਗਿਆ। ਤੇ ਆਹ ਭੋਲਾ ਵੀਰ ਸੀਗਾ ਜੀ, ਤੇ ਇਸ ਤਰ੍ਹਾਂ ਕਾਫੀ ਨਾ ਦਸ ਦੇ ਕਰੀਬ ਸਾਡੇ ਕੋਲ ਪਰਿਵਾਰ ਦੇ ਮੈਂਬਰ ਨੇ। ਅਸੀਂ ਬਸ ਇਹ ਕਹਿਣਾ ਚਾਹੁੰਦੇ ਹਾਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਾਨੂੰ ਵੀਡੀਓ ਦੇ ਵਿੱਚ ਇਹ ਨਹੀਂ ਹੈਗਾ ਵੀ ਸਾਨੂੰ ਲਾਇਕ ਮਿਲਣ ਜਾਂ ਸਾਨੂੰ ਵਿਊ ਮਿਲਣ, ਸਾਨੂੰ ਇਹਨਾਂ ਚੀਜ਼ਾਂ ਦੀ ਕੋਈ ਚਾਹਨਾ ਨਹੀਂ ਹੈਗੀ, ਸਾਨੂੰ ਕੋਈ ਰੁਪਈਆਂ ਦੀ ਚਾਹਨਾ ਨਹੀਂ ਹੈਗੀ। ਸਿਰਫ ਸਾਡਾ ਤਾਂ ਮਕਸਦ ਇਹੀ ਆ ਵੀ ਜਿਹਦੇ ਕੋਲ ਵੀਡੀਓ ਜਾਵੇ, ਘਰ ਘਰ ਤੱਕ ਪਹੁੰਚੇ, ਹਰੇਕ ਬੰਦੇ ਨੂੰ ਪਤਾ ਲੱਗੇ ਉੱਥੇ ਮਤਲਬ ਇਸ ਤਰ੍ਹਾਂ ਦੀ ਮਾਨਵ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਬਣੀ ਹੋਈ ਆ, ਜਿਹਦੇ ਵਿੱਚ ਕੋਈ ਅਨਾਥ ਆ, ਸੇਵਾ ਅੱਗੇ ਪਿੱਛੇ ਸੇਵਾ ਸੰਭਾਲ ਕਰਨ ਵਾਲਾ ਹੀ ਹੈ ਨਹੀਂ ਹੈਗਾ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ ਤਾਂ ਕਿ ਉਹਨਾਂ ਵੀਰਾਂ ਭਰਾਵਾਂ ਦੀ, ਬਜ਼ੁਰਗਾਂ ਦੀ ਜਾਂ ਮਾਤਾ ਦੀ ਜਾਂ ਭੈਣਾਂ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ। ਵੈਸੇ ਤਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਇਹੀ ਆ ਵੀ ਕੋਈ ਇਹੋ ਜਿਹਾ ਪਰਿਵਾਰ ਹੀ ਨਾ ਹੋਵੇ, ਕੋਈ ਇਹੋ ਜਿਹਾ ਵੀਰ ਹੀ ਨਾ ਹੋਵੇ ਜਿਹਨੂੰ ਸੇਵਾ ਸੰਭਾਲ ਕਰਨ ਲਈ ਲਿਆਉਣਾ ਪਵੇ। ਅਸੀਂ ਤਾਂ ਅਰਦਾਸ ਬੇਨਤੀ ਇਹੀ ਕਰਦੇ ਵੀ ਹਰ ਇੱਕ ਪਰਿਵਾਰ ਦੇ ਵਿੱਚ ਹਰ ਇੱਕ ਵੀਰ ਆਪਦੇ ਘਰ ਹੀ ਰਹੇ, ਕਿ ਉਹ ਜਿਉਂ ਕਿਉਂਕਿ ਜੇ ਆਪਣੇ ਆਸ਼ਰਮ ਬਣੇ ਹੋਏ ਨੇ, ਆਸ਼ਰਮ ਬਣਾਉਣ ਦੀ ਲੋੜ ਹੀ ਨਾ ਪਵੇ। ਹਰੇਕ ਪਰਿਵਾਰ ਆਪਦੇ ਪਰਿਵਾਰ, ਹਰ ਇੱਕ ਵੀਰ ਭਰਾ ਜੋ ਵੀ ਬਜ਼ੁਰਗ ਜਾਂ ਕੋਈ ਵੀ ਹੈਗਾ, ਉਹਨਾਂ ਦੀ ਸੇਵਾ ਸੰਭਾਲ ਹਰੇਕ ਪਰਿਵਾਰ ਵਿੱਚ ਹੀ ਹਰੇਕ ਪਰਿਵਾਰ ਹੀ ਕਰੇ। ਤੇ ਬੇਨਤੀਆਂ ਪ੍ਰਵਾਨ ਕਰਨੀਆਂ, ਵੀਡੀਓ ਨੂੰ ਵੱਧ ਤੋਂ ਵੱਧ ਜੋ ਮਨੁੱਖਤਾ ਨੂੰ ਪਿਆਰ ਕਰਦੇ ਆ ਲੋਕ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨ। ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰਨ ਦਾ ਮਤਲਬ ਇਹੀ ਆ ਵੀ ਲੋਕਾਂ ਤੱਕ ਗੱਲ ਪਹੁੰਚੇ। ਗੱਲ ਪਹੁੰਚਾਉਣਾ ਆਪਣਾ ਫਰਜ਼ ਬਣਦਾ। ਗੱਲ ਪਹੁੰਚਾਉਣੀ ਕਿਉਂ ਆ? ਕਿਉਂਕਿ ਅੱਗੇ ਪਿੱਛੇ ਨਹੀਂ ਸੇਵਾ ਸੰਭਾਲ ਕਰਨ ਵਾਲਾ ਕਿਸੇ ਦਾ ਆਸਰਾ ਤਾਂ ਪ੍ਰਮਾਤਮਾ ਆਪ ਬਣਨ ਵਾਲੇ ਨੇ। ਅਸੀਂ ਤੱਕ ਸੇਵਾ ਸ਼ੁਰੂ ਕੀਤੀ ਆ, ਜੋ ਕਿ ਪ੍ਰਮਾਤਮਾ ਆਪ ਹੀ ਕਰਾਉਣ ਵਾਲਾ, ਅਸੀਂ ਤਾਂ ਕੁਝ ਨਹੀਂ ਕਰਨ ਵਾਲੇ। ਤਾਂ ਕਿ ਜਿਵੇਂ ਇਹ ਵੀਰ ਨੇ ਸਾਡੇ ਕੋਲ ਜਾਂ ਬਜ਼ੁਰਗ ਨੇ, ਇਹਨਾਂ ਦੀ ਸੇਵਾ ਸੰਭਾਲ ਹੋ ਰਹੀ ਆ, ਇਸ ਤਰ੍ਹਾਂ ਹੀ ਉਹਨਾਂ ਦੀ ਹੋਵੇ। ਕੋਈ ਅਸੀਂ ਕਿਸੇ ਤੋਂ, ਸਾਡਾ ਕੋਈ ਅਕਾਊਂਟ ਦੇ ਵਿੱਚ ਅਸੀਂ ਕਿਸੇ ਤੋਂ ਪੈਸੇ ਨਹੀਂ ਪਵਾਉਂਦੇ, ਨਾ ਸਾਨੂੰ ਪੈਸਿਆਂ ਦੀ ਲੋੜ ਆ। ਜ਼ਰੂਰ ਆ ਵੀ ਠੀਕ ਆ, ਤੁਸੀਂ ਮਦਦ ਜ਼ਰੂਰ ਕਰਿਆ ਕਰੋ ਕਿਸੇ ਚੀਜ਼ ਦੀ, ਇੱਥੇ ਚੀਨੀ ਦੀ, ਚਾਹ ਪੱਤੀ ਦੀ, ਆਲੂ ਗੱਠੇ ਦੀ ਜਾਂ ਕਿਸੇ ਬੈੱਡ ਦੀ ਜਾਂ ਕਿਸੇ ਚੀਜ਼ ਦੀ ਵੀ ਸਾਨੂੰ ਪੁੱਛ ਕੇ ਫੋਨ ਕਰਕੇ ਤੁਸੀਂ ਸੇਵਾ ਸੰਭਾਲ ਕਰ ਸਕ ਸੇਵਾ ਦੇ ਸਕਦੇ ਹੋ। ਠੀਕ ਹੈ ਜੀ। ਸਾਨੂੰ ਕਿਸੇ ਦਾ, ਸਾਡੇ ਦਾ ਕਿਸੇ ਦਾ ਅਕਾਊਂਟ ਨਹੀਂ ਸਾਡੇ, ਅਸੀਂ ਸੰਸਥਾ ਬੰਨੀਓ ਕਿਸੇ ਦੇ ਪਿੰਡਾਂ ਵਿੱਚ ਜਾਂ ਕਿਸੇ ਤਰ੍ਹਾਂ ਜਾ ਕੇ ਅਸੀਂ ਪੈਸੇ ਨਹੀਂ ਮੰਗਦੇ, ਨਾ ਕਿਸੇ ਨੂੰ ਪੈਸੇ ਦਿੱਤੇ ਜਾਣ। ਬੇਨਤੀ ਹੈ ਵੀ ਜ਼ਰੂਰ ਜੁੜਨਾ, ਸਾਥ ਜ਼ਰੂਰ ਦੇਣਾ, ਤਾਂ ਕਿ ਸੇਵਾ ਸੰਭਾਲ ਕੋਈ ਵੀਰ ਬਜ਼ੁਰਗ ਜਾਂ ਕੋਈ ਦਿਮਾਗੀ ਸਹੀ ਨਹੀਂ ਹੈਗਾ ਜਾਂ ਤੁਰ ਫਿਰ ਨਹੀਂ ਸਕਦਾ ਜਾਂ ਕਿੱਦਾਂ ਦੀ ਕੋਈ ਪ੍ਰੋਬਲਮ ਆ ਜਾਂ ਕਿਸੇ ਵੀਰ ਦੀ, ਭਰਾ ਦੀ, ਸਾਡੇ ਦੀ ਕਿਸੇ ਨਿਗਾਹ ਨਹੀਂ ਹੈਗੀ, ਪੱਚੀ ਤੀਹ ਦੇ ਪਰਿਵਾਰ ਦੇ ਅਸੀਂ ਮੈਂਬਰਾਂ ਲਈ ਇੱਥੇ ਸੇਵਾ ਸੰਭਾਲ ਲਈ ਸਾਡੇ ਕੋਲ ਜਗ੍ਹਾ ਹੈਗੀ ਆ। ਜਦੋਂ ਮਤਲਬ ਜਗ੍ਹਾ ਫੁੱਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਵੇਗਾ, ਜਗ੍ਹਾ ਹੋਰ ਤਿਆਰ ਕੀਤੀ ਜਾਊਗੀ। ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਕਰਦੇ ਸਮੇਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਣਜਾਣ ਬੰਦਿਆਂ ਜੀ ਅਸੀਂ ਮਾਫੀ ਦੇਣੀ, ਮਾਫੀ ਸੰਗਤ ਹੀ ਦਿੰਦੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।